ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Kaur Deep designer ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕੁੜਤੀ ਦੇ ਜਿਹੜੇ ਆਪਾਂ ਕੋਟ ਕਾਲਰ ਲਾਉਣੇ ਨੇ, ਉਹ ਕਿਸ ਤਰ੍ਹਾਂ ਲਾਉਣੇ ਨੇ। ਸੋ ਅੱਜ ਆਪਾਂ ਕੋਟ ਕਾਲਰ ਨੈਕ ਦੀ ਕਟਿੰਗ ਸਟਿਚਿੰਗ ਦੱਸਾਂਗੇ ਤੁਹਾਨੂੰ। ਸੋ ਵੀਡੀਓ ਨੂੰ ਪੂਰਾ ਦੇਖਿਓ ਜੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਆਪਣੀ ਕੁੜਤੀ ਆਪਾਂ ਕਟਿੰਗ ਕਰ ਲੈਣੀ ਆ, ਆਰਮ ਹੋਲ ਦੀ ਕਾਟ ਵਗੈਰਾ ਪਾ ਕੇ, ਤੇ ਉਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਦੇਖੋ, ਇਹ ਆਪਣਾ ਇੱਧਰ ਖੁੱਲੀ ਸਾਈਡ ਹੈ, ਇੱਧਰ ਆਪਣੀ ਬੰਦ ਸਾਈਡ ਹੋਊਗੀ ਜਿੱਥੋਂ ਆਪਾਂ ਨੇ ਨੈਕ ਕਟਿੰਗ ਕਰਨਾ। ਇੱਥੇ ਤੁਸੀਂ ਪ੍ਰੈਸ ਨਾਲ ਕਰੀਜ਼ ਬਣਾ ਲਓ ਜਾਂ ਫਿਰ ਆਪਾਂ ਇਸ ਤਰ੍ਹਾਂ ਨਹੁੰ ਨਾਲ ਇੱਕ ਵਿਚਾਲਾ ਜਿਹਾ ਕੱਢ ਲਾਂਗੇ ਇਹਦਾ ਕੱਪੜੇ ਦਾ। ਤੇ ਉਸ ਤੋਂ ਬਾਅਦ ਦੇਖੋ, ਆਪਾਂ ਗਲੇ ਦਾ ਨਿਸ਼ਾਨ ਲਾਉਣਾਗਾ ਉੱਪਰੋਂ 3 ਇੰਚ ਤੇ। ਚੌੜਾਈ ਗਲੇ ਦੀ ਆਪਾਂ 3 ਇੰਚ ਰੱਖੀ ਆ ਤੇ ਇਹਦੀ ਡੂੰਘਾਈ ਹੈਗੀ ਜਿਹੜੀ, ਉਹ ਆਪਾਂ ਲਾਵਾਂਗੇ 3.5 ਇੰਚ ਤੇ। ਡੂੰਘਾ ਆਪਾਂ ਨੇ 3.5 ਇੰਚ ਰੱਖਿਆ ਤੇ ਉੱਪਰੋਂ ਆਪਾਂ ਨੇ 3 ਇੰਚ ਇਸ ਤਰ੍ਹਾਂ ਇਹਨੂੰ ਆਪਾਂ ਗੁਲਾਈ ਦੇ ਦਾਂਗੇ। ਤੇ ਜੇ ਤੁਸੀਂ ਹਜੇ ਬਿਗਨਰ ਹੋ, ਜਿਹੜੇ ਹਜੇ ਸਿਲਾਈ ਸਿੱਖ ਰਹੇ ਨੇ, ਉਹ ਪਹਿਲਾਂ ਇਸ ਤਰ੍ਹਾਂ ਬਾਕਸ ਤਿਆਰ ਕਰ ਲੈਣ ਤੇ ਫਿਰ ਇਹਨੂੰ ਇਸ ਤਰ੍ਹਾਂ ਖੂੰਜੇ 'ਚੋਂ ਗੁਲਾਈ ਦੇ ਦੇਣ। ਠੀਕ ਹੈ ਜੀ। ਉਸ ਤੋਂ ਗਾਹਾਂ ਆਪਾਂ ਨੇ ਕਰਨੇ ਹੈਗੇ 5 ਇੰਚ ਤੇ ਨਿਸ਼ਾਨ ਲਾਉਣਾ। ਇੱਥੇ ਆਪਾਂ 5 ਇੰਚ ਤੇ ਨਿਸ਼ਾਨ ਲਾਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਉੱਪਰੋਂ ਗਲੇ ਦੀ ਕਟਿੰਗ ਕਰ ਦਾਂਗੇ। ਫਿਰ ਦੇਖੋ, ਜਿਹੜਾ ਆਪਾਂ ਨੇ ਇਹ ਵਾਲਾ ਇੱਥੋਂ 5 ਇੰਚ ਤੇ ਨਿਸ਼ਾਨ ਲਾਇਆ, ਇਹਦੀ ਆਪਾਂ ਇਸ ਤਰ੍ਹਾਂ ਹੀ ਫੋਲਡ ਕਰਕੇ ਕੱਪੜੇ ਨੂੰ ਇਹਦੀ ਆਪਾਂ ਵਿਚਾਲੋਂ 5 ਇੰਚ ਤੱਕ ਕਟਿੰਗ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਨੇ ਦੇਖੋ, ਇਹ 10 ਕੁ 11 ਕੁ ਇੰਚ ਚੌੜਾਈ 'ਚ ਕੱਪੜਾ ਲਿਆ ਆਪਾਂ ਨੇ। ਇਹ ਤੁਸੀਂ ਜੇ ਸੇਮ ਕਲਰ ਦਾ ਕੱਪੜਾ ਲਾਉਣਾ ਚਾਹੁੰਦੇ ਹੋ, ਇੱਥੇ ਸੇਮ ਕਲਰ ਦਾ ਵੀ ਲਾ ਸਕਦੇ ਹੋ। ਜੇ ਤੁਸੀਂ ਕੰਟਰਾਸਟ 'ਚ ਤਿਆਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਸ ਤਰ੍ਹਾਂ ਆਪਣਾ ਇਹ ਕੰਟਰਾਸਟ ਕਲਰ ਦਾ ਕੱਪੜਾ ਲੈ ਕੇ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲਾਂਗੇ। ਜਿਹੜਾ ਆਪਾਂ ਨੇ ਗਲਾ ਕਟਿੰਗ ਕਰਿਆ ਉਹਦੇ ਉੱਪਰ ਰੱਖ ਲੈਣਾ ਤੇ ਫਿਰ ਆਪਾਂ ਇੱਥੋਂ 2 ਇੰਚ ਤੇ ਨਿਸ਼ਾਨ ਲਾਵਾਂਗੇ, ਇਧਰੋਂ ਵੀ 2 ਇੰਚ ਤੇ ਨਿਸ਼ਾਨ ਲਾਵਾਂਗੇ। ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਇਹਨੂੰ ਇੱਥੇ ਤੱਕ 2 ਇੰਚ ਤੱਕ ਇਸ ਤਰ੍ਹਾਂ ਸਿਉਣ ਲਾ ਲੈਣੀ ਆ। ਦੇਖੋ, ਇੱਥੋਂ ਆਪਾਂ ਸਿਉਣ ਲਾਉਣ ਵੇਲੇ ਥੋੜ੍ਹਾ ਜਿਹਾ ਸਿੱਧਾ ਜਿਹਾ ਰੱਖਣਾ। ਇਹ ਸਿਉਣ ਨੂੰ ਆਪਾਂ ਇੱਥੇ ਤੱਕ ਦੋਨੋਂ ਸਾਈਡਾਂ ਤੇ ਲਾ ਲੈਣਾ, ਜਿੱਥੇ ਤੱਕ ਆਪਾਂ ਨੇ ਕਟਿੰਗ ਕਰੀ ਹੋਈ ਹੈ ਗਲੇ ਦੀ। ਇਸ ਤਰ੍ਹਾਂ ਆਪਾਂ ਨੇ ਸਿਉਣ ਲਾ ਕੇ ਗਲਾ ਤਿਆਰ ਕਰ ਲਿਆ, ਦੇਖੋ ਜੀ। ਉਸ ਤੋਂ ਬਾਅਦ ਆਪਾਂ ਇਹ ਖੂੰਜਿਆਂ ਤੇ ਕੱਟ ਲਾਉਣੇ ਨੇਗੇ, ਇੱਥੇ ਵੀ ਕੱਟ ਲਾਉਣਾ, ਇੱਥੇ ਵੀ, ਤੇ ਖੂੰਜੇ ਕਟਿੰਗ ਕਰਕੇ ਆਪਾਂ ਨੇ ਦੇਖੋ ਇਸ ਤਰ੍ਹਾਂ ਤਿਆਰ ਕਰ ਲਿਆ। ਵਾਧੂ ਕੱਪੜਾ ਆਪਾਂ ਨੇ ਕੱਢਤਾ ਉੱਪਰੋਂ। ਉਸ ਤੋਂ ਬਾਅਦ ਆਪਾਂ ਕੈਂਚੀ ਦੀ ਨੋਕ ਨਾਲ ਜਾਂ ਸੂਈ ਨਾਲ ਇਹਦੇ ਇਸ ਤਰ੍ਹਾਂ ਖੂੰਜੇ ਜੇ ਬਾਹਰ ਕੱਢ ਲਾਂਗੇ। ਕੱਟ ਲਾਉਣ ਤੋਂ ਬਾਅਦ ਦੇਖੋ, ਇਸ ਤਰ੍ਹਾਂ ਆਪਣੇ ਗਲੇ ਦੀ ਸ਼ੇਪ ਆ ਜੂਗੀ ਬਣ ਕੇ। ਤੇ ਹੁਣ ਆਪਾਂ ਜਿਹੜਾ ਇਹ ਐਕਸਟਰਾ ਫੈਬਰਿਕ ਆ, ਇਹਨੂੰ ਆਪਾਂ ਕਟਿੰਗ ਕਰ ਦਾਂਗੇ ਅੰਦਰੋਂ। ਇਸ ਤਰ੍ਹਾਂ ਆਪਾਂ ਨੇ ਫੋਲਡ ਦਾ ਰੱਖ ਕੇ ਜਿੰਨਾ ਕੁ ਆਪਾਂ ਨੇ ਫੋਲਡ ਕਰਨਾ, ਬਾਕੀ ਵਾਧੂ ਕੱਪੜਾ ਆਪਾਂ ਇਹਦਾ ਕੱਟ ਦਾਂਗੇ। ਸੋ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਉਸ ਤੋਂ ਬਾਅਦ ਆਪਾਂ ਨੇ ਇਹ ਕੁੜਤੀ ਦੀ ਬੈਕ ਸਾਈਡ ਵਿਛਾ ਲਈ ਹੈ ਹੇਠਾਂ, ਤੇ ਆਪਾਂ ਫਰੰਟ ਸਾਈਡ ਜਿਹੜਾ ਆਪਾਂ ਨੇ ਪੱਟੀ ਲਾ ਕੇ ਤਿਆਰ ਕਰਿਆ ਹੈਗਾ, ਉਹਨੂੰ ਉਹਦੇ ਉੱਪਰ ਲਾ ਲਾਂਗੇ ਇਸ ਤਰ੍ਹਾਂ। ਉਹ ਤੋਂ ਬਾਅਦ ਆਪਾਂ ਨੇ ਮੋਢਿਆਂ ਦੀ ਸਿਉਣ ਲਾਉਣੀ ਆ। ਜੇ ਤੁਸੀਂ ਮੋਢੇ ਪਹਿਲਾਂ ਕਟਿੰਗ ਕਰਕੇ ਰੱਖੇ ਹੋਏ ਨੇ ਤਾਂ ਤੁਸੀਂ ਇਸ ਤਰ੍ਹਾਂ ਬਸ ਆਪਦੇ ਮੋਢਿਆਂ ਦੀ ਸਿਉਣ ਲਾ ਲੈਣੀ ਆ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਸੈਂਟਰ 'ਚੋਂ ਫੜ ਕੇ ਇਹਦੇ ਪਿਛਲੇ ਗਲੇ ਦੀ ਕਟਿੰਗ ਕਰਨੀ ਆ। ਇਹ ਕਟਿੰਗ ਤੁਸੀਂ ਮੋਢੇ ਜੜਨ ਤੋਂ ਪਹਿਲਾਂ ਵੀ ਕਰ ਸਕਦੇ ਹੋ। ਇੱਥੇ ਆਪਾਂ 0.75 ਇੰਚ ਦੀ ਕਾਟ ਪਾਉਣੀ ਆ। ਦੇਖੋ, ਇਸ ਤਰ੍ਹਾਂ 0.75 ਇੰਚ ਦੀ ਗੁਲਾਈ ਦੇਣੀ ਹੈ ਇੱਥੋਂ ਆਪਾਂ ਨੇ ਬੈਕ ਸਾਈਡ ਦੀ। ਲਓ ਜੀ, ਆਪਾਂ ਨੇ ਪਿਛਲਾ ਨੈਕ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਦੇ ਕਾਲਰ ਦੀ ਕਟਿੰਗ ਕਰਨੀ ਆ। ਕਾਲਰ ਕਟਿੰਗ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਇਹਨੂੰ ਦੇਖੋ ਇਸ ਤਰ੍ਹਾਂ ਫੜ ਕੇ ਮਿਲਾ ਕੇ ਦੋਨੇ ਖੁੰਝਿਆਂ ਨੂੰ ਰੱਖਾਂਗੇ ਤੇ ਇਹਦਾ ਸੈਂਟਰ ਕੱਢਾਂਗੇ ਗਲੇ ਦਾ। ਉਸ ਤੋਂ ਬਾਅਦ ਆਪਾਂ ਨੇ 2 ਇੰਚ ਛੱਡ ਕੇ ਜਿੱਥੇ ਤੱਕ ਆਪਾਂ ਨੇ ਸਿਉਣ ਲਾਈ ਹੈ, ਇਹਨੂੰ ਇਸ ਤਰ੍ਹਾਂ ਮਿਣਾਂਗੇ। ਦੇਖੋ, ਜਿੰਨਾ ਵੀ ਆਊਗਾ ਆਪਣਾ, ਇਸ ਤਰ੍ਹਾਂ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਰੱਖ ਕੇ ਮਿਣ ਲੈਣਾ। ਇੱਥੇ ਆਪਣਾ 7.25 ਇੰਚ ਆਇਆ ਤੇ ਇੱਥੇ ਆਪਾਂ ਇਹਦੇ ਸੈਂਟਰ 'ਚ ਕੱਟ ਲਾ ਦਾਂਗੇ, ਕਿਉਂਕਿ ਇੱਥੋਂ ਹੀ ਆਪਾਂ ਨੇ ਕਾਲਰ ਆ ਜਿਹੜਾ ਜੜਨਾ ਸ਼ੁਰੂ ਕਰਨਾ। ਉਸ ਤੋਂ ਬਾਅਦ ਇਹ ਡਬਲ ਫੋਲਡ ਕਰਕੇ ਆਪਾਂ ਨੇ ਕੱਪੜਾ ਲਿਆ। ਜਿੰਨੇ ਆਪਣੇ ਗਲੇ ਦਾ ਮੇਜਰਮੈਂਟ ਆਇਆ ਮਿਣਨ ਤੋਂ ਬਾਅਦ, ਉਹ ਤੋਂ ਆਪਾਂ 1 ਇੰਚ ਐਕਸਟਰਾ ਕੱਪੜਾ ਲੈ ਲਾਂਗੇ ਤੇ ਫਿਰ ਉਹਨੂੰ ਇੱਕ ਵਾਰੀ ਹੋਰ ਫੋਲਡ ਕਰ ਲਿਆ। ਆਪਣੀਆਂ 4 ਤਹਿਾਂ ਹੋ ਗਈਆਂ। ਇੱਥੋਂ ਆਪਾਂ 5 ਇੰਚ ਤੇ ਨਿਸ਼ਾਨ ਲਾ ਲਾਂਗੇ, ਇਧਰੋਂ ਵੀ 5 ਇੰਚ ਤੇ ਨਿਸ਼ਾਨ ਲਾ ਲਾਂਗੇ ਤੇ ਇੰਨੇ ਕੱਪੜੇ ਨੂੰ ਆਪਾਂ ਕਟਿੰਗ ਕਰ ਲਾਂਗੇ। ਉਸ ਤੋਂ ਬਾਅਦ ਦੇਖੋ, ਆਪਾਂ ਇਹਨੂੰ ਇੱਥੋਂ ਅੱਧਾ ਕੁ ਇੰਚ ਆਪਾਂ ਇਹਨੂੰ ਇਸ ਤਰ੍ਹਾਂ ਵਿਚਾਲੋਂ ਗੁਲਾਈ ਜਿਹੀ ਪਾ ਦੇਣੀ ਹੈ ਇਹ 'ਚ।
ਇਹ ਆਪਣਾ ਕਾਲਰ ਕੱਟ ਕੇ ਤਿਆਰ ਹੋ ਗਿਆ। ਦੇਖੋ, ਇਹ ਆਪਣਾ ਦੇਖੋ 4.25, 4.5 ਇੰਚ ਰਹਿ ਜਾਊਗਾ ਇੱਥੋਂ, ਕਿਉਂਕਿ ਆਪਣਾ ਥੋੜ੍ਹਾ ਜਿਹਾ ਹਜੇ ਹੋਰ ਵੀ ਸਿਉਣ 'ਚ ਜਾਊਗਾ ਜਦੋਂ ਆਪਾਂ ਆਲੇ ਦੁਆਲੇ ਸਿਉਣ ਲਾਵਾਂਗੇ। ਇੱਥੋਂ ਆਪਾਂ ਅੱਧਾ ਇੰਚ ਦੀ ਟੇਢੀ ਸਿਉਣ ਲਾਉਣੀ ਆ, ਜਿਵੇਂ ਆਪਣੇ ਜੈਂਟਸ ਕਾਲਰ ਦੀ ਜਿਹੜੀ ਸ਼ੇਪ ਬਣੀ ਹੁੰਦੀ ਆ ਉਸ ਤਰ੍ਹਾਂ। ਇੱਥੋਂ ਆਪਾਂ ਖੂੰਜੇ ਨੂੰ ਲਾ ਦਾਂਗੇ ਸਿਉਣ ਇਹ, ਤੇ ਤਿੰਨ ਸਾਈਡ ਤੋਂ ਆਪਾਂ ਸਿਉਣ ਲਾ ਕੇ ਤਿਆਰ ਕਰ ਲੈਣਾ। ਇੱਥੋਂ ਵੀ ਆਪਾਂ ਮੂਹਰੋਂ ਅੱਧਾ ਇੰਚ ਘਟਾ ਦਾਂਗੇ। ਦੇਖੋ, ਇਹ ਆਪਣੀ ਤਿਰਛੀ ਜਿਹੀ ਸਿਉਣ ਲੱਗ ਕੇ ਬਿਲਕੁਲ ਕਾਲਰ ਦੀ ਸ਼ੇਪ ਆ ਜੂਗੀ। ਤੇ ਹੁਣ ਆਪਾਂ ਇਹਦੇ ਖੂੰਜਿਆਂ ਤੇ ਕੱਟ ਲਾ ਕੇ ਇਹਨੂੰ ਸਿੱਧਾ ਕਰ ਲਾਂਗੇ। ਦੇਖੋ, ਇਹ ਆਪਾਂ ਨੇ ਕਾਲਰ ਬਣਾ ਕੇ ਇਸ ਤਰ੍ਹਾਂ ਤਿਆਰ ਕਰ ਲਿਆ। ਹੁਣ ਤੁਸੀਂ ਇੱਥੇ ਇਹਦੇ ਆਲੇ ਦੁਆਲੇ ਪ੍ਰੈਸ ਨਾਲ ਵੀ ਇਹਨੂੰ ਬਿਠਾ ਸਕਦੇ ਹੋ ਸਿਉਣ ਨੂੰ, ਜਾਂ ਫਿਰ ਇਹਦੇ ਉੱਪਰ ਦੀ ਸਿਉਣ ਨਾਲ ਇਹਨੂੰ ਦੱਬ ਸਕਦੇ ਹੋ। ਉਸ ਤੋਂ ਬਾਅਦ ਆਪਾਂ ਕਾਲਰ ਦਾ ਵੀ ਸੈਂਟਰ ਕੱਢ ਲਾਂਗੇ। ਤੇ ਫਿਰ ਜਿਹੜਾ ਆਪਾਂ ਨੇ ਕੱਟ ਲਾਇਆ ਸੀ ਉਹਨੂੰ ਕੱਟ ਨੂੰ ਦੇਖੋ ਕਾਲਰ 'ਚ ਵੀ ਆਪਾਂ ਨੇ ਜਿਹੜਾ ਕੱਟ ਲਾਇਆ ਉਹਦੇ ਨਾਲ ਮਿਲਾ ਕੇ ਅੱਧਾ ਆਪਾਂ ਉਧਰ ਨੂੰ ਸਟਿਚ ਕਰਾਂਗੇ, ਅੱਧਾ ਉਧਰ ਨੂੰ ਸਟਿਚ ਕਰਕੇ ਇਹਨੂੰ ਇਹਦੇ ਨਾਲ ਅਟੈਚ ਕਰ ਲਾਂਗੇ। ਸੋ ਦੇਖੋ ਜੀ, ਇਹ ਸਿਉਣ ਆਪਾਂ ਨੇ ਲਾ ਕੇ ਤਿਆਰ ਕਰ ਲਈ ਹੈ। ਹੁਣ ਆਪਣਾ ਜਿਹੜਾ ਇਸ ਤਰ੍ਹਾਂ ਕੱਪੜਾ ਹੈ, ਇਹ ਸਿਉਣ ਨੂੰ ਆਪਾਂ ਅੰਦਰ ਨੂੰ ਫੋਲਡ ਕਰਕੇ ਇਸ ਤਰ੍ਹਾਂ ਇਹਦੇ ਉੱਪਰ ਦੀ ਸਿਉਣ ਲਾ ਦਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਸਿਉਣ ਨੂੰ ਲਾ ਕੇ ਕੰਪਲੀਟ ਕਰ ਲਾਂਗੇ ਸਾਰੇ ਨੂੰ। ਸੋ ਦੇਖੋ, ਬਣਨ ਤੋਂ ਬਾਅਦ ਆਪਣੇ ਕਾਲਰ ਦੀ ਜਿਹੜੀ ਸ਼ੇਪ ਹੈਗੀ ਇਸ ਤਰ੍ਹਾਂ ਆਊਗੀ। ਸੋ ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਸੇਮ ਕੱਪੜੇ ਨਾਲ ਜਾਂ ਕੰਟਰਾਸਟ ਕੱਪੜੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇੱਥੇ ਆਪਾਂ ਲਾ ਦਾਂਗੇ ਬਟਨ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਜੇ ਵੀਡੀਓ ਸਮਝ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੁਝ ਨਹੀਂ ਸਮਝ ਆਇਆ ਤਾਂ ਤੁਸੀਂ ਪੁੱਛ ਵੀ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।